ਸਤਿ ਸ਼੍ਰੀ ਅਕਾਲ। ਅੱਜ ਅਸੀਂ ਗੱਲ ਕਰ ਰਹੇ ਹਾਂ ਭਾਰਤ ਦੇ ਖਾਸ ਪਹਿਲਵਾਨ ਸੰਜੇ ਕੁਮਾਰ ਬਾਰੇ। ਉਹਨਾਂ ਦੇ ਸਫ਼ਰ ਤੇ ਇੱਕ ਨਜ਼ਰ ਮਾਰਾਂਗੇ। ਸਾਡੇ ਕੋਲ ਸੰਜੇ ਕੁਮਾਰ ਹਿੰਦ ਕੇਸਰੀ ਅਤੇ ਪਹਿਲਵਾਨੀ ਦਾ ਸੁਨਹਿਰੀ ਸਫ਼ਰ ਲੇਖ ਦੇ ਕੁਝ ਅੰਸ਼ ਨੇ, ਤੇ ਆਪਣਾ ਮਕਸਦ ਹੈ ਇਹ ਸਮਝਣਾ ਕਿ ਮਤਲਬ ਉਹਨਾਂ ਨੇ ਰਵਾਇਤੀ ਭਾਰਤੀ ਕੁਸ਼ਤੀ, ਜਿਹਨੂੰ ਆਪਾਂ ਅਖਾੜੇ ਵਾਲੀ ਕੁਸ਼ਤੀ ਕਹਿੰਦੇ ਆ, ਤੇ ਅੰਤਰਰਾਸ਼ਟਰੀ ਫ੍ਰੀ ਸਟਾਈਲ ਦੋਨਾਂ ਵਿੱਚ ਕਿਵੇਂ ਮਹਾਰਤ ਹਾਸਲ ਕੀਤੀ।
ਹਾਂਜੀ, ਬਿਲਕੁਲ।
ਉਹਨਾਂ ਦਾ ਜਨਮ ਦੇਖੋ 23 ਦਸੰਬਰ 1967 ਨੂੰ ਹੋਇਆ ਸੀ, ਪਿੰਡ ਮਾਚਿੰਡੂ, ਹਰਿਆਣਾ ਵਿੱਚ। ਪਰ ਅਸਲ ਕਹਾਣੀ ਤਾਂ ਉਹਨਾਂ ਦੀਆਂ ਪ੍ਰਾਪਤੀਆਂ ਵਿੱਚ ਹੈ, ਹੈ ਨਾ, ਅਖਾੜੇ ਦੇ ਅੰਦਰ ਤੇ ਬਾਹਰ।
ਹਾਂਜੀ ਹਾਂਜੀ।
ਜਿਹੜੀ ਗੱਲ ਸੰਜੇ ਕੁਮਾਰ ਨੂੰ ਮਤਲਬ ਬਹੁਤ ਖਾਸ ਬਣਾਉਂਦੀ ਹੈ, ਉਹ ਹੈ ਉਹਨਾਂ ਦੀ ਇਹ ਦੋਹਰੀ ਕਾਬਲੀਅਤ। ਇੱਕ ਪਾਸੇ ਦੇਸੀ ਮਿੱਟੀ ਦਾ ਅਖਾੜਾ ਤੇ ਦੂਜੇ ਪਾਸੇ ਅੰਤਰਰਾਸ਼ਟਰੀ ਮੈਟ। ਇਹ ਕੋਈ, ਕੀ ਕਹਿੰਦੇ ਨੇ, ਆਮ ਜਿਹੀ ਗੱਲ ਨਹੀਂ ਹੈਗੀ।
ਸਹੀ ਗੱਲ ਹੈ।
ਆਓ ਇਸ ਗੁੰਝਲਦਾਰ ਜੇ ਪਰ ਸ਼ਾਨਦਾਰ ਸਫ਼ਰ ਨੂੰ ਥੋੜਾ ਖੋਲਦੇ ਹਾਂ।
ਬਿਲਕੁਲ। ਤੇ ਦੇਖੋ, ਉਹਨਾਂ ਦੇ ਰਿਵਾਇਤੀ ਪਹਿਲਵਾਨੀ ਵਾਲੇ ਪਾਸੇ ਦੀ ਗੱਲ ਕਰੀਏ ਤਾਂ ਇਹ ਹਿੰਦ ਕੇਸਰੀ ਦਾ ਖਿਤਾਬ, ਇਹ ਭਾਰਤ ਵਿੱਚ ਮਤਲਬ ਕੁਸ਼ਤੀ ਦਾ ਬਹੁਤ ਹੀ ਵੱਡਾ ਵਕਾਰੀ ਸਨਮਾਨ ਹੈ।
ਹਾਂਜੀ, ਸੁਣਿਆ ਤਾਂ ਹੈ।
ਤੇ ਉਹਨਾਂ ਨੇ ਇਹ ਇੱਕ ਵਾਰ ਨਹੀਂ, ਦੋ ਵਾਰ ਜਿੱਤਿਆ, 1992 ਵਿੱਚ ਤੇ ਫਿਰ 1994 ਵਿੱਚ।
ਅੱਛਾ, ਦੋ ਵਾਰ?
ਹਾਂਜੀ, ਇਹ ਸਿਰਫ ਤਾਕਤ ਦੀ ਗੱਲ ਨਹੀਂ, ਇਹ ਭਾਰਤੀ ਕੁਸ਼ਤੀ ਦੀਆਂ ਬਾਰੀਕੀਆਂ ਵਿੱਚ ਮੁਹਾਰਤ ਦਾ ਸਬੂਤ ਹੈ। ਇਸ ਤੋਂ ਇਲਾਵਾ ਜਿਵੇਂ ਭਾਰਤ ਕੇਸਰੀ ਤੇ ਰੁਸਤਮ ਹਿੰਦ ਵਰਗੇ ਖਿਤਾਬ ਵੀ ਉਹਨਾਂ ਨੇ ਜਿੱਤੇ।
ਵਾਹ!
ਇਹ ਵੀ ਦੇਸ਼ ਦੇ ਮਤਲਬ ਵੱਡੇ ਰਿਵਾਇਤੀ ਕੁਸ਼ਤੀ ਸਨਮਾਨ ਨੇ। ਇਸ ਤੋਂ ਪਤਾ ਲੱਗਦਾ ਕਿ ਦੇਸੀ ਅਖਾੜਿਆਂ ਵਿੱਚ ਉਹਨਾਂ ਦੀ ਕਿੰਨੀ ਧਾਕ ਸੀ।
ਹਾਂ, ਇਹ ਤਾਂ ਗੱਲ ਹੋ ਗਈ ਦੇਸੀ ਅਖਾੜਿਆਂ ਦੀ, ਹਨਾ? ਪਰ ਕਮਾਲ ਦੀ ਗੱਲ ਤਾਂ ਇਹ ਹੈ ਕਿ ਇਸੇ ਪਹਿਲਵਾਨ ਨੇ ਅੰਤਰਰਾਸ਼ਟਰੀ ਫ੍ਰੀ ਸਟਾਈਲ ਕੁਸ਼ਤੀ ਵਿੱਚ ਵੀ ਉਨਾ ਹੀ ਜ਼ਬਰਦਸਤ ਪ੍ਰਦਰਸ਼ਨ ਕੀਤਾ।
ਬਿਲਕੁਲ ਬਿਲਕੁਲ।
ਦੋ ਵਾਰ ਕਾਮਨਵੈਲਥ ਚੈਂਪੀਅਨ ਬਣਨਾ, 1991 ਵਿੱਚ ਤੇ ਫਿਰ 1995 ਵਿੱਚ 90 ਕਿਲੋਗ੍ਰਾਮ ਵਰਗ ਵਿੱਚ ਸੋਨੇ ਦੇ ਤਗਮੇ।
ਹਾਂਜੀ, ਗੋਲਡ ਮੈਡਲ।
ਨੇ ਆਪਣੀ ਤਕਨੀਕ ਨੂੰ ਕਿੰਨੀ ਮਤਲਬ ਸਫਲਤਾ ਨਾਲ ਅੰਤਰਰਾਸ਼ਟਰੀ ਨਿਯਮਾਂ ਮੁਤਾਬਿਕ ਢਾਲਿਆ ਹੋਣਾ।
ਸਹੀ ਗੱਲ ਹੈ, ਉਹ ਐਡਜਸਟਮੈਂਟ ਬਹੁਤ ਜ਼ਰੂਰੀ ਹੁੰਦੀ ਹੈ।
ਤੇ ਗੱਲ ਇੱਥੇ ਹੀ ਨਹੀਂ ਰੁਕੀ। 1993 ਦੀਆਂ ਕਾਮਨਵੈਲਥ ਖੇਡਾਂ ਵਿੱਚ ਕਾਂਸੀ ਦਾ ਤਗਮਾ ਵੀ ਸੀ।
ਹਾਂ, ਇੱਕ ਕਾਂਸੀ ਦਾ ਤਗਮਾ ਵੀ ਸੀ।
ਤੇ 1999 ਦੀਆਂ ਦੱਖਣੀ ਏਸ਼ੀਆਈ ਖੇਡਾਂ, ਜਿਹਨੂੰ ਆਪਾਂ ਸੈਫ ਗੇਮਸ ਕਹਿ ਦਿੰਦੇ ਆ, ਉਹਦੇ ਵਿੱਚ ਵੀ ਚਾਂਦੀ ਦਾ ਤਗਮਾ ਸੀ 90 ਕਿਲੋ ਵਰਗ 'ਚ।
ਜੇ ਅਸੀਂ ਇਸ ਨੂੰ ਮਤਲਬ ਥੋੜਾ ਵੱਡੇ ਪਰਿਪੇਖ ਵਿੱਚ ਵੇਖੀਏ ਤਾਂ ਦੋ ਵੱਖਰੇ ਵੱਖਰੇ ਸਟਾਈਲ ਵਿੱਚ ਇਸ ਲੈਵਲ ਦੀ ਮਹਾਰਤ, ਇਹ ਸੱਚੀ ਅਸਾਧਾਰਨ ਹੈ।
ਹਾਂ, ਹੈ ਤਾਂ ਹੈ।
ਇਸ ਲਈ ਦੇਖੋ, ਸਰੀਰਕ ਤਾਕਤ ਤਾਂ ਚਾਹੀਦੀ ਹੈ, ਪਰ ਨਾਲ ਹੀ ਬਹੁਤ ਜ਼ਿਆਦਾ ਮਾਨਸਿਕ ਲਚਕਤਾ, ਮੈਂਟਲ ਫਲੈਕਸੀਬਿਲਿਟੀ ਤੇ ਸਿਖਲਾਈ ਵਿੱਚ ਪੂਰਾ ਸਮਰਪਣ ਚਾਹੀਦਾ। ਉਹਨਾਂ ਨੇ ਜੂਨੀਅਰ ਤੇ ਸੀਨੀਅਰ ਦੋਵਾਂ ਪੱਧਰਾਂ ਤੇ ਵਰਲਡ Wrestling ਚੈਂਪੀਅਨਸ਼ਿਪਾਂ ਵਿੱਚ ਭਾਰਤ ਦੀ ਨੁਮਾਇੰਦਗੀ ਕੀਤੀ ਹੈ। ਤੇ ਇੱਕ ਹੋਰ ਗੱਲ, ਉਹਨਾਂ ਦਾ ਬਾਰਡਰ ਸਿਕਿਉਰਿਟੀ ਫੋਰਸ ਯਾਨੀ ਕਿ BSF ਵਿੱਚ ਸੇਵਾ ਕਰਨਾ ਵੀ ਮਹੱਤਵਪੂਰਨ ਹੈ।
ਹਾਂ, ਇਹ ਕਿਵੇਂ ਜੁੜਿਆ ਹੈ?
ਦੇਖੋ, ਭਾਰਤ ਵਿੱਚ ਅਕਸਰ ਜਿਹੜੇ ਸੁਰੱਖਿਆ ਬਲ ਨੇ, ਉਹ ਖਿਡਾਰੀਆਂ ਨੂੰ ਰੋਜ਼ਗਾਰ ਤੇ ਸਪੋਰਟ ਦਿੰਦੇ ਨੇ, ਤੇ ਇਹ ਉਹਨਾਂ ਦੇ ਖੇਡ ਦੇ ਨਾਲ-ਨਾਲ, ਕੀ ਕਹਿੰਦੇ ਨੇ, ਦੇਸ਼ ਪ੍ਰਤੀ ਸੇਵਾ ਭਾਵਨਾ ਨੂੰ ਵੀ ਦਰਸਾਉਂਦਾ ਹੈ।
ਸਹੀ ਗੱਲ ਹੈ।
ਤੇ ਫਿਰ ਇੰਨੀਆਂ ਸਾਰੀਆਂ ਮਹਾਨ ਪ੍ਰਾਪਤੀਆਂ ਤੋਂ ਬਾਅਦ ਸਰਕਾਰੀ ਮਾਨਯਤਾ ਵੀ ਮਿਲੀ ਹੋਣੀ?
ਹਾਂਜੀ, ਬਿਲਕੁਲ।
1997 ਵਿੱਚ ਭਾਰਤ ਸਰਕਾਰ ਨੇ ਉਹਨਾਂ ਨੂੰ ਅਰਜੁਨ ਅਵਾਰਡ ਨਾਲ ਸਨਮਾਨਿਤ ਕੀਤਾ।
ਹਾਂਜੀ, ਅਰਜੁਨ ਅਵਾਰਡ।
ਇਹ ਤਾਂ ਮਤਲਬ ਖਿਡਾਰੀਆਂ ਲਈ ਭਾਰਤ ਦੇ ਸਭ ਤੋਂ ਵੱਡੇ ਸਨਮਾਨਾਂ ਵਿੱਚੋਂ ਇੱਕ ਹੈ, ਹੈ ਨਾ, ਜਿਹੜਾ ਲਗਾਤਾਰ ਵਧੀਆ ਪ੍ਰਦਰਸ਼ਨ ਲਈ ਮਿਲਦਾ ਹੈ।
ਬਿਲਕੁਲ, ਇਹ ਬਹੁਤ ਵੱਡੀ ਪਹਿਚਾਨ ਹੈ ਕਿਸੇ ਵੀ ਖਿਡਾਰੀ ਲਈ।
ਤਾਂ ਫਿਰ ਇਸ ਸਾਰੀ ਗੱਲਬਾਤ ਤੋਂ, ਸੰਜੇ ਕੁਮਾਰ ਦੇ ਕਰੀਅਰ ਤੋਂ ਅਸੀਂ ਕੀ ਸਮਝਦੇ ਹਾਂ? ਕੀ ਮੁੱਖ ਗੱਲ ਨਿਕਲ ਕੇ ਆਉਂਦੀ ਹੈ? ਮੇਰੇ ਖਿਆਲ 'ਚ ਮੁੱਖ ਗੱਲ ਇਹ ਹੈ ਕਿ ਉਹ ਇੱਕ ਅਜਿਹੇ ਵਿਲੱਖਣ ਪਹਿਲਵਾਨ ਸਨ ਜਿਨ੍ਹਾਂ ਨੇ ਮਤਲਬ ਭਾਰਤੀ ਕੁਸ਼ਤੀ ਦੀਆਂ ਜੜ੍ਹਾਂ, ਜਿਵੇਂ ਹਿੰਦ ਕੇਸਰੀ ਬਣ ਕੇ, ਉਹਨਾਂ ਨੂੰ ਮਜ਼ਬੂਤੀ ਨਾਲ ਫੜੀ ਰੱਖਿਆ।
ਹਾਂਜੀ।
ਤੇ ਨਾਲ ਹੀ ਅੰਤਰਰਾਸ਼ਟਰੀ ਮੰਚ ਤੇ ਵੀ ਕਾਮਨਵੈਲਥ ਗੋਲਡ ਜਿੱਤ ਕੇ ਉੱਚੀਆਂ ਉਡਾਰੀਆਂ ਭਰੀਆਂ।
ਸਹੀ ਕਿਹਾ।
ਇੱਕੋ ਸਮੇਂ ਦੋ ਵੱਖਰੇ ਵੱਖ ਦੁਨੀਆ ਵਿੱਚ ਟੌਪ ਤੇ ਪਹੁੰਚਣਾ, ਇਹ ਸੱਚਮੁੱਚ ਬਹੁਤ ਪ੍ਰਭਾਵਸ਼ਾਲੀ ਹੈ।
ਬਿਲਕੁਲ ਸਹੀ। ਤੇ ਇਹ ਗੱਲ ਸਾਨੂੰ ਸੋਚਣ ਲਈ ਮਜਬੂਰ ਕਰਦੀ ਹੈ ਉਹਨਾਂ ਪਹਿਲਵਾਨਾਂ ਦੀ ਵਿਰਾਸਤ ਬਾਰੇ ਜਿਨ੍ਹਾਂ ਨੇ ਕੁਸ਼ਤੀ ਦੇ ਇਹਨਾਂ ਦੋ ਵੱਖਰੇ-ਵੱਖਰੇ ਰੂਪਾਂ ਵਿੱਚ ਮਹਾਰਤ ਹਾਸਲ ਕੀਤੀ।
ਹਾਂ, ਕਿਹੜੇ ਰੂਪ?
ਇੱਕ ਤਾਂ ਉਹ ਜੋ ਸਾਡੀ ਪਰੰਪਰਾ, ਸਾਡੀ ਮਿੱਟੀ ਨਾਲ ਜੁੜਿਆ ਹੈ, ਤੇ ਦੂਜਾ ਉਹ ਜੋ ਵਿਸ਼ਵ ਪੱਧਰ ਤੇ ਖੇਡਿਆ ਜਾਂਦਾ ਹੈ, ਫ੍ਰੀ ਸਟਾਈਲ। ਤਾਂ ਇਹ ਸਵਾਲ ਉੱਠਦਾ ਹੈ ਕਿ ਅਜਿਹੀ ਮਤਲਬ ਦੋਹਰੀ ਮਹਾਰਤ ਹਾਸਲ ਕਰਨ ਦੀਆਂ ਅਸਲ ਚੁਣੌਤੀਆਂ ਕੀ ਹੁੰਦੀਆਂ ਹੋਣਗੀਆਂ?
ਹਾਂ, ਇਹ ਸੋਚਣ ਵਾਲੀ ਗੱਲ ਹੈ।
ਕੀ ਇੱਕ ਸਟਾਈਲ ਦੀ ਸਿਖਲਾਈ ਦੂਜੇ ਵਿੱਚ ਮਦਦ ਕਰਦੀ ਹੈ ਜਾਂ ਕਿਤੇ ਰੁਕਾਵਟ ਬਣਦੀ ਹੈ?
ਸ਼ਾਇਦ ਦੋਵੇਂ ਗੱਲਾਂ ਹੋ ਸਕਦੀਆਂ ਨੇ।
ਹੋ ਸਕਦਾ ਹੈ। ਦੇਖੋ, ਸੰਜੇ ਕੁਮਾਰ ਦਾ ਸਫ਼ਰ ਸਾਨੂੰ ਇਹਨਾਂ ਸਵਾਲਾਂ ਤੇ ਵਿਚਾਰ ਕਰਨ ਲਈ ਇੱਕ, ਕੀ ਕਹਿੰਦੇ ਨੇ, ਦਿਲਚਸਪ ਜ਼ਮੀਨ ਦਿੰਦਾ ਹੈ। ਭਾਵੇਂ ਸਾਡੇ ਕੋਲ ਸਰੋਤ ਤੋਂ ਇਸ ਦੇ ਸਿੱਧੇ ਜਵਾਬ ਨਾ ਵੀ ਆਉਣ, ਪਰ ਸੋਚਣ ਲਈ ਇੱਕ ਨੁਕਤਾ ਜ਼ਰੂਰ ਹੈ।
ਹਾਂਜੀ, ਬਿਲਕੁਲ। ਇੱਕ ਪਹਿਲਵਾਨ, ਦੋ ਦੁਨੀਆ ਤੇ ਦੋਵਾਂ ਵਿੱਚ ਸਿਖਰ, ਵਾਕਈ ਕਮਾਲ ਦਾ ਸਫ਼ਰ।